ਬਾਈ ਪਚਵੰਜਾ ਕਰਦਾ ਫਿਰਦਾ ਹੈ ਕੱਦੂ ਨੀ, ਜੱਟ ਦਾ ਫੋਰ ਬਾਈ ਪਚਵੰਜਾ ਕਰਦਾ ਫਿਰਦਾ ਕੱਦੂ ਨੀ। ਹਾਏ ਲੱਗਣਾ ਨੀ ਬਈਆਂ ਤੋਂ ਪੁਸਲਾ ਪੰਜ ਸੱਤ ਪੈਣਾ ਵੇ, ਫਿਕਰ ਮੁੱਕੂਗਾ ਝੋਨੇ ਦਾ ਫਿਰ ਖਾਦ ਵੀ ਲੈਣਾ ਵੇ, ਫਿਕਰ ਮੁੱਕੂਗਾ ਝੋਨੇ ਦਾ ਫਿਰ ਖਾਦ ਵੀ ਲੈਣਾ ਵੇ। ਨਹੀਂ ਮੋਟਰ ਤੇ ਮੰਜੀ ਤੇਰੀ ਡਹਾ ਕੇ ਛੱਡੂ ਵੇ, ਹਾਏ ਡਹਾ ਕੇ ਛੱਡੂ ਵੇ। ਜੱਟਾ ਡੀਜ਼ਲ ਹੋ ਗਿਆ ਮਹਿੰਗਾ ਬਸ ਕਰਵਾ ਕੇ ਛੱਡੂ ਵੇ, ਡੀਜ਼ਲ ਹੋ ਗਿਆ ਮਹਿੰਗਾ ਬਸ ਕਰਵਾ ਕੇ ਛੱਡੂ ਵੇ।
ਗਾਣਾ ਹੀ ਸੁਣਾ ਦੇ ਬਿੰਦਰ ਕੋਈ।
ਸੁਣਾ ਦਿੰਨੇ ਆ ਭਰਾ, ਕਿਹੋ ਜਿਹਾ ਸੁਣਨਾ?
ਜਿਹੜਾ ਮਰਜ਼ੀ ਸੁਣਾ ਦੇ।
ਸੋ ਬਾਈ ਅੱਜ ਮੈਂ ਝੋਨੇ ਤੇ Song ਲਿਖਿਆ ਬਹੁਤ ਵਧੀਆ, ਸਾਰੇ ਜਣੇ ਸ਼ੇਅਰ ਤੇ ਲਾਈਕ ਕਮੈਂਟ ਕਰਿਓ। ਸੋ ਤੁਹਾਡੀ ਨਜ਼ਰ ਕਰਨ ਲੱਗਿਆ। ਹਾਏ ਕਈ ਦਿਨ ਹੋ ਗਏ ਅਜੇ ਨਾ ਤੇਰਾ ਨਿਬੜਿਆ ਕੱਦੂ ਵੇ, ਮੀਂਹ ਨਾ ਪੈਂਦਾ ਸੁੱਕੇ ਟੈਂ ਟੈਂ ਕਰਦੇ ਡੱਡੂ ਵੇ। ਮੈਨੂੰ ਲੱਗਦਾ ਮੱਝ ਲੰਡੀ ਜੀ ਦੁੱਧੋਂ ਭੱਜੂ ਵੇ, ਹਾਏ ਦੁੱਧੋਂ ਭੱਜੂ ਵੇ। ਜੱਟਾ ਡੀਜ਼ਲ ਹੋ ਗਿਆ ਮਹਿੰਗਾ ਬਸ ਕਰਵਾ ਕੇ ਛੱਡੂ ਵੇ, ਡੀਜ਼ਲ ਹੋ ਗਿਆ ਮਹਿੰਗਾ ਬਸ ਕਰਵਾ ਕੇ ਛੱਡੂ ਵੇ। ਸੱਤਰ ਕਿੱਲੇ ਠੇਕੇ ਤੇ ਜੱਟੀਏ ਤੀਨੇ ਕਰਦੇ ਨੀ, ਪੈਂਤੀ ਬਈਏ ਖੇਤ ਪਤੀਲਾ ਚਾਹ ਦਾ ਧਰਦੇ ਨੀ। ਲਾਉਣਾ ਜੱਟ ਨੇ ਝੋਨਾ ਬਸ ਕਰਵਾ ਕੇ ਛੱਡੂ ਨੀ, ਬਸ ਕਰਵਾ ਕੇ ਛੱਡੂ ਨੀ। ਜੱਟ ਦਾ ਫੋਰ ਬਾਈ ਪਚਵੰਜਾ ਕਰਦਾ ਫਿਰਦਾ ਹੈ ਕੱਦੂ ਨੀ, ਜੱਟ ਦਾ ਫੋਰ ਬਾਈ ਪਚਵੰਜਾ ਕਰਦਾ ਫਿਰਦਾ ਕੱਦੂ ਨੀ। ਹਾਏ ਲੱਗਣਾ ਨੀ ਬਈਆਂ ਤੋਂ ਪੁਸਲਾ ਪੰਜ ਸੱਤ ਪੈਣਾ ਵੇ, ਫਿਕਰ ਮੁੱਕੂਗਾ ਝੋਨੇ ਦਾ ਫਿਰ ਖਾਦ ਵੀ ਲੈਣਾ ਵੇ, ਫਿਕਰ ਮੁੱਕੂਗਾ ਝੋਨੇ ਦਾ ਫਿਰ ਖਾਦ ਵੀ ਲੈਣਾ ਵੇ। ਨਹੀਂ ਮੋਟਰ ਤੇ ਮੰਜੀ ਤੇਰੀ ਡਹਾ ਕੇ ਛੱਡੂ ਵੇ, ਹਾਏ ਡਹਾ ਕੇ ਛੱਡੂ ਵੇ। ਜੱਟਾ ਡੀਜ਼ਲ ਹੋ ਗਿਆ ਮਹਿੰਗਾ ਬਸ ਕਰਵਾ ਕੇ ਛੱਡੂ ਵੇ, ਡੀਜ਼ਲ ਹੋ ਗਿਆ ਮਹਿੰਗਾ ਬਸ ਕਰਵਾ ਕੇ ਛੱਡੂ ਵੇ। ਹੋ ਆਪੇ ਬਾਬਾ ਨਾਨਕ ਜੱਟਾਂ ਦਾ ਰਖਵਾਲਾ ਨੀ, ਮੋਟਰ ਤੇ ਲਾਉਂਦੇ ਬਈਏ ਤੜਕਾ ਪਾ ਮਸਾਲਾ ਨੀ, ਮੋਟਰ ਤੇ ਲਾਉਂਦੇ ਬਈਏ ਤੜਕਾ ਪਾ ਮਸਾਲਾ ਨੀ। ਓ ਬੌੜੂਗਾ ਰੱਬ ਆਪੇ ਕਿਤੋਂ ਤਾਂ ਬੱਦਲ ਗੱਜੂ ਨੀ, ਮੈਂ ਖਾ ਬੱਦਲ ਗੱਜੂ ਨੀ। ਜੱਟ ਦਾ ਫੋਰ ਬਾਈ ਪਚਵੰਜਾ ਕਰਦਾ ਫਿਰਦਾ ਕੱਦੂ ਨੀ, ਜੱਟ ਦਾ ਫੋਰ ਬਾਈ ਪਚਵੰਜਾ ਕਰਦਾ ਫਿਰਦਾ ਕੱਦੂ ਨੀ। ਹਾਏ ਪਿੰਡ ਕਕਰਾਲੇ ਭਾਈ ਕੇ ਤੂੰ ਕੋਈ ਵਣਜ ਬਣਾ ਲਾਵੇ, ਕਰ ਜੱਟਾਂ ਵਾਲੀ ਹਿੰਮਤ ਬਿੰਦਰਾ ਝੋਨਾ ਲਾ ਲਾਵੇ, ਕਰ ਲੋਕਾਂ ਵਾਲੀ ਹਿੰਮਤ ਬਿੰਦਰਾ ਝੋਨਾ ਲਾ ਲਾਵੇ। ਦੇਖਾਂ ਮੈਂ ਹਰਿਆਲੀ ਦਿਲ ਟਿਕਾਣੇ ਲੱਗੂ ਵੇ, ਹਾਏ ਟਿਕਾਣੇ ਲੱਗੂ ਵੇ। ਜੱਟਾ ਡੀਜ਼ਲ ਹੋ ਗਿਆ ਮਹਿੰਗਾ ਬਸ ਕਰਵਾ ਕੇ ਛੱਡੂ ਵੇ, ਡੀਜ਼ਲ ਹੋ ਗਿਆ ਮਹਿੰਗਾ ਬਸ ਕਰਵਾ ਕੇ ਛੱਡੂ ਵੇ। ਉਹ ਫੋਰ ਬਾਈ ਪਚਵੰਜਾ ਕਰਦਾ ਫਿਰਦਾ ਕੱਦੂ ਨੀ, ਜੱਟਾ ਡੀਜ਼ਲ ਹੋ ਗਿਆ ਮਹਿੰਗਾ ਬਸ ਕਰਵਾ ਕੇ ਛੱਡੂ ਵੇ।
ਜੇ ਬਾਈ ਦਾ ਗੀਤ ਚੰਗਾ ਲੱਗਿਆ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਕੋਲੇ ਪਹੁੰਚ ਸਕੇ।